ਕਿਵੇਂ ਤੂੰ ਪਹਿਲਾਂ ਕਾਮਰੇਡਾਂ ਦੀਆਂ ਸਟੇਜਾਂ ਦੇ ਉੱਤੋਂ ਦੀਪ ਬਾਈ ਦੇ ਬਾਰੇ ਬਕਵਾਸ ਕੀਤੀ, ਫਿਰ ਤੂੰ ਬਾਅਦ ਦੇ ਵਿੱਚ ਦੀਪ ਬਾਈ ਦੇ ਜਾਣ ਤੋਂ ਬਾਅਦਾਂ ਆਣ ਕੇ ਭਾਊ ਦੇ ਗੋਡੇ ਫੜੇ, ਭਾਊ ਦੇ ਕੋਲੋਂ ਮਾਫੀ ਮੰਗੀ। ਮਾਫੀ ਮੰਗਣ ਤੋਂ ਬਾਅਦਾਂ ਤੂੰ ਇਹਨਾਂ ਦੇ ਵਿੱਚ ਆਪਣੇ ਆਪ ਨੂੰ ਭਾਈ ਜਗਰਾਜ ਸਿੰਘ ਦਾ ਭਣੇਵਾਂ ਗਰਦਾਨ ਕੇ ਫਿਰ ਇਹਨਾਂ ਦੇ ਤੂੰ ਵਿੱਚ ਵੜਿਆ। ਇਹਨਾਂ ਦੇ ਵਿੱਚ ਵੜਨ ਤੋਂ ਬਾਅਦਾਂ ਮੁੜ ਕੇ ਬਾਅਦ ਦੇ ਵਿੱਚ ਤੂੰ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਅਜਨਾਲੇ ਵਾਲੇ ਨਾਲ ਰਲ ਕੇ ਤੇ ਵਰਿੰਦਰ ਨੂੰ ਇੱਥੇ ਸੱਦ ਕੇ ਮਾਲਵੇ ਦੇ ਵਿੱਚੋਂ ਤੇ ਮੁੜ ਕੇ ਤੁਸੀਂ ਇੱਥੇ ਲਿਆਣ ਕੇ ਉਹਨੂੰ ਚੱਕਿਆ, ਫਿਰ ਉਹਦੀ ਕੁੱਟਮਾਰ ਕੀਤੀ। ਫਿਰ ਬਾਅਦ ਦੇ ਵਿੱਚ ਤੈਨੂੰ ਪੁਲਿਸ ਨੇ ਚੱਕਿਆ, ਫਿਰ ਤੇਰੀ ਮਾਂ ਤੇ ਤੇਰਾ ਪਿਓ ਜਿਹੜਾ ਸੀ ਉੱਥੇ ਭਾਊ ਦੇ ਅਗਾੜੀ ਹਾੜੇ ਕਰ ਕੱਢਦੇ ਰਹੇ। ਤੈਨੂੰ ਛਡਾਉਣ ਦਾ ਕਰਕੇ ਸਾਰਾ ਘਟਨਾਕ੍ਰਮ ਹੋਇਆ ਤੇ ਘਟਨਾਕ੍ਰਮ ਤੋਂ ਬਾਅਦਾਂ ਬਾਹਰ ਆਉਂਦਿਆਂ ਹੀ ਤੂੰ ਆਖ ਦਿੱਤਾ ਵੀ ਮੇਰੇ ਨਾਲ ਪੁਲਿਸ ਨੇ ਕੋਈ ਮਾੜਾ ਵਰਤਾਓ ਨਹੀਂ ਕੀਤਾ, ਮੇਰੇ ਨਾਲ ਪੁਲਿਸ ਨੇ ਬਹੁਤ ਵਧੀਆ ਬਿਹੇਵ ਕੀਤਾ। ਉਸ ਤੋਂ ਬਾਅਦਾਂ ਜੋ ਕੁਝ ਹੋਇਆ ਸਤਾਰਾਂ ਤਰੀਕ ਨੂੰ ਤੂੰ ਤੇ ਉਹ ਪ- ਲਾਲਜੀਤ ਭੁੱਲਰ ਦਾ ਚੇਲਾ ਜਿਹੜਾ ਉਹ ਵੀ ਟੌਟ ਬਣ ਕੇ ਵੜਿਆ ਸੀ, ਤੁਸੀਂ ਸਤਾਰਾਂ ਤਰੀਕ ਨੂੰ ਦੋਵੇਂ ਜਣੇ ਰਾਤ ਭ- ਭੱਜ ਜਾਂਦੇ ਹੋ ਤੇ ਗੱਲ ਤੁਸੀਂ ਇਹ ਕਰ ਰਹੇ ਹੋ ਕਿ ਭਾਊ ਨੇ ਪਿੱਠ 'ਚ ਛੁਰਾ ਮਾਰ ਦਿੱਤਾ।